ਮੇਨ ਕਾਰਨ, ਮੇਨ ਜੜ ਕੀ ਹੈ ਜੀ ਸਾਡੇ ਮੰਦਰ ਦੀ? ਸ਼ਰਾਬ ਹੈ ਜੀ। ਇੱਥੇ ਸ਼ਰਾਬ ਚੜ੍ਹਦੀ ਹੈ ਤੇ ਸਾਡਾ ਭਾਈਚਾਰਾ ਜਿਹੜਾ ਇੱਥੋਂ ਦਾ ਹੈਗਾ, ਦੋ ਚਾਰ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਸ਼ਰਾਬ ਨਹੀਂ ਮਿਲਦੀ। ਉਹ ਸ਼ਰਾਬ ਦੇ ਕਾਰਨ ਜਦੋਂ ਪੰਡਤ ਦੀ ਸੈਟਿੰਗ ਨਹੀਂ ਹੁੰਦੀ ਉਹਨਾਂ ਨਾਲ, ਤਾਂ ਉਹਨਾਂ ਨੇ ਅੱਤ ਚੱਕ ਲੈਣੀ ਹੈ ਵੀ ਪੰਡਤ ਦੇ ਵਿੱਚ ਕੋਈ ਨਾ ਕੋਈ ਆਪਾਂ ਕਮੀ ਪੇਸ਼ੀ ਕੱਢ ਕੇ ਪੰਡਤ ਨੂੰ ਇੱਥੋਂ ਕੱਢ ਦਿੱਤਾ ਜਾਵੇ ਜੀ। ਤਾਂ ਉਹ ਮੈਨੂੰ ਇੱਕ ਗੱਲ ਕਹਿੰਦੇ ਨੇ ਵੀ ਜੇ ਤੇ ਇੱਥੇ ਪੰਡੀਆਂ ਦਾ ਵਿਸ਼ੇ ਚੱਲਿਆ ਤੇ ਤੁਸੀਂ ਕੋਈ ਗੱਲ ਛੇੜੀ ਤਾਂ ਇੱਥੇ ਮੰਦਿਰ ਦੇ ਵਿੱਚ ਡਾਂਗਾ ਤੱਕ ਖੜਕਣਗੀਆਂ, ਇੱਥੇ ਕੋਈ ਹੋਵੇ ਪੰਡਤ ਨੂੰ ਤਾਂ ਅਸੀਂ ਕੱਢਣਾ ਹੀ ਕੱਢਣਾ ਹੈਗਾ। ਪਰ ਗੱਲ ਇਹ ਹੈ ਜੀ, ਇਹ ਜੋ ਧੱਕਾ ਹੈਗਾ ਅੱਜ ਇਸ ਪ੍ਰਵੀਨ ਜੀ ਨਾਲ ਹੈ, ਕੱਲ ਨੂੰ ਕੋਈ ਕਮੇਟੀ ਹੋਰ ਆਉਂਦੀ ਹੈ, ਚਾਰ ਮਹੀਨਿਆਂ ਬਾਅਦ ਪੰਡਤ ਨਵਾਂ ਆ ਜਾਂਦਾ, ਇਹ ਕਮੇਟੀ ਰੱਖਦੀ ਹੈ, ਫਿਰ ਅਸੀਂ ਜਾਂ ਇਧਰੋਂ ਮੰਨ ਲਓ ਹੋਰ ਕਮੇਟੀ ਦੇ ਕੋਈ ਬੰਦਾ ਪ੍ਰਧਾਨ ਬਣ ਜਾਂਦਾ, ਕਿ ਚਾਰ ਮਹੀਨਿਆਂ ਬਾਅਦ ਉਹ ਦੂਸਰੇ ਪੰਡਤ ਦਾ ਭਵਿੱਖ ਖਰਾਬ ਕਰਾਂਗੇ। ਇਹਨਾਂ ਨੇ ਕੁੰਡ ਦੇ ਉੱਤੋਂ ਕੈਮਰਾ ਵੀ ਲਹਾਤਾ ਜੀ। ਜੇ ਇਹ ਸਹੀ ਨੇ, ਪ੍ਰਧਾਨਗੀ ਸਹੀ ਕਰਦੇ ਨੇ, ਸ਼ਰਾਬ ਦੇ ਕੁੰਡ ਦੇ ਉੱਤੋਂ ਕੈਮਰਾ ਕਿਉਂ ਲਾਇਆ ਜੀ? ਠੀਕ ਹੈ ਜੀ। ਦੂਸਰੀ ਗੱਲ, ਇਹਨਾਂ ਨੇ ਕੈਮਰਾ ਜਿੱਥੇ ਜਿੱਥੇ ਚੋਰੀ ਹੁੰਦੀ ਉੱਥੋਂ ਕੈਮਰਾ, ਉਸ ਨੂੰ ਇਸ ਮੰਦਿਰ ਦੇ ਨਾਲ ਜੁੜਨ ਦਾ ਅਧਿਕਾਰ ਹੈ। ਇਹ ਮੰਦਿਰ ਧੋਬੀ ਸਮਾਜ ਦਾ ਮੰਦਿਰ ਨਹੀਂ ਹੈ, ਇਹ ਸਭ ਦਾ ਸਰਬ ਸਾਂਝਾ ਮੰਦਿਰ ਹੈ। ਜਾਤੀ।
ਜੈ ਕਾਲੀ ਮਾਂ, ਜੈ ਸ਼ਨੀਦੇਵ। ਮੰਦਰ ਰਾਮਪੁਰਾ ਫੂਲ ਵਿਖੇ ਮੰਦਰ ਦੇ ਪੁਜਾਰੀ ਨੂੰ ਚੱਲਦਾ ਕਰਨ ਲਈ ਮਾਮਲਾ ਪੂਰੀ ਤਰ੍ਹਾਂ ਭਖ ਗਿਆ ਹੈ। ਇੱਕ ਪਾਸੇ ਜਿੱਥੇ ਮੰਦਰ ਦੀ ਮੌਜੂਦਾ ਕਮੇਟੀ ਵੱਲੋਂ ਮੰਦਰ ਦੇ ਪੁਜਾਰੀ ਨੂੰ ਇੱਥੋਂ ਚਲੇ ਜਾਣ ਲਈ ਕਿਹਾ ਦਿੱਤਾ ਗਿਆ ਹੈ, ਉੱਥੇ ਹੀ ਸਾਬਕਾ ਕਮੇਟੀ ਜਿਸ ਵੱਲੋਂ ਮੰਦਰ ਦੇ ਪੁਜਾਰੀ ਨੂੰ ਇਸ ਮੰਦਰ ਵਿੱਚ ਲਿਆਂਦਾ ਗਿਆ ਸੀ, ਉਸ ਨਾਲ ਖੜ੍ਹੇ ਹੋ ਕੇ ਮੰਦਰ ਦੇ ਪੁਜਾਰੀ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਜਾ ਰਹੀ ਹੈ।
ਇਹੀ ਹੈ ਕਿ ਸਾਨੂੰ ਛੋਟੀ ਛੋਟੀ ਗੱਲਾਂ ਤੇ ਟੌਰਚਰ ਕਰ ਰਹੇ ਹੈ, ਯਾਨੀ ਕਿ ਕੋਈ ਮੰਦਰ ਦੇ ਪ੍ਰਤੀ ਕੋਈ ਗਲਤੀ ਨਹੀਂ ਹੈ, ਕੋਈ ਪੂਜਾ ਪਾਠ 'ਚ ਕੋਈ ਕਮੀ ਨਹੀਂ ਹੈ, ਠੀਕ ਹੈ ਜੀ। ਤੇ ਸਾਨੂੰ ਪ੍ਰਸ਼ਾਦ ਵੀ ਨਹੀਂ ਦੇ ਰਹੇ ਪਿਛਲੇ ਸ਼ਨੀਵਾਰ ਅੱਠ ਮਾਰਚ, ਠੀਕ ਹੈ ਜੀ। ਮੌਜੂਦਾ ਮੈਨੇਜਰ ਜੀ ਨੇ ਲਿਖਿਆ, ਮਤਲਬ ਪ੍ਰਸ਼ਾਦ ਸਾਰਾ ਲਿਖਿਆ, ਉਹਦੇ ਸਟਾਕ ਰਜਿਸਟਰ ਤੇ ਚੜਾਇਆ, ਕਹਿੰਦੇ ਇਹਨਾਂ ਨੂੰ ਪ੍ਰਸ਼ਾਦ ਨਹੀਂ ਦੇਣਾ।
ਸਟਾਕ ਰਜਿਸਟਰ।
ਤੇ ਬਾਹਰ ਕਹਿੰਦੇ ਆ ਕਿ ਸਾਨੂੰ ਹੋਰ ਕਿਸੇ ਤੋਂ ਕੋਈ ਉਹ ਟੈਨਸ਼ਨ ਨਹੀਂ, ਨਾ ਬੱਚਿਆਂ ਦੇ ਪੰਡਤਾਂ ਕੋਲੇ ਪ੍ਰਸ਼ਾਦ ਕੁਝ ਵੀ ਹੈ, ਨਾਰੀਅਲ ਭੇਂਟ ਕੁਝ ਵੀ ਸਮਾਨ ਹੈ, ਮਤਲਬ ਚੜਾਵਾ, ਆਟਾ, ਦਾਲ, ਚੀਨੀ, ਸਮਾਨ ਜੋ ਆਂਦਾ ਜੀ, ਪੰਡਤ ਕੋਲੇ ਨਹੀਂ ਜਾਣਾ ਚਾਹੀਦਾ ਜੀ, ਠੀਕ ਹੈ ਜੀ।
ਪੰਡਤ ਕੋਲੇ ਨਹੀਂ ਜਾਣਾ।
ਮੇਰੇ ਕੋਲ ਲੇਡੀਜ਼ ਆ ਜਾਂਦੀ ਹੈ, ਦੇਖੋ ਦਾਦੀ ਪੰਡਤਾਣੀ ਮੰਦਿਰ ਦੀ ਹੈਗੀ ਹੈ, ਉਹਦੇ ਕੋਲੇ ਕੋਈ ਨਾ ਕੋਈ ਆਈ ਜਾਂਦੀ ਹੈ ਜੀ। ਇਹ ਬਲੇਮ ਲਗਾਉਂਦੇ ਆ ਕਿ ਪੰਡਤਾਣੀ ਕੋਲੇ ਤੇ ਬੁੜੀਆਂ ਕਿਉਂ ਬੈਠੀ ਰਹਿੰਦੀ ਹੈ ਜੀ, ਠੀਕ ਹੈ। ਤੇ ਮਤਲਬ ਛੋਟੀ ਛੋਟੀ ਗੱਲਾਂ ਤੇ ਛੋਟੀ ਛੋਟੀ ਗੱਲਾਂ ਤੇ ਸਾਨੂੰ ਬਹੁਤ ਜ਼ਿਆਦਾ ਹੀ ਟੌਰਚਰ ਕਰ ਰਹੇ ਆ ਬਗੈਰ ਮਤਲਬ ਦਾ। ਅਸੀਂ ਬਹੁਤ ਮਤਲਬ ਦਿਮਾਗੀ ਰੂਪ ਤੋਂ ਬਹੁਤ ਪਰੇਸ਼ਾਨ ਹੋਏ ਪਏ ਹਾਂ ਜੀ, ਠੀਕ ਹੈ। ਤੇ ਬ੍ਰਿਜ ਲਾਲ ਪ੍ਰਧਾਨ ਜੀ ਆ, ਉਹਨਾਂ ਨੂੰ ਅਸੀਂ ਐਪਲੀਕੇਸ਼ਨ ਵੀ ਲਗਾਈ ਹੈ ਤਿੰਨ ਮਾਰਚ ਨੂੰ। ਸੁਣਵਾਈ ਦੇਖੋ ਇਹ ਰਹੀ ਜੀ ਐਪਲੀਕੇਸ਼ਨ, ਤੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਬਿਲਕੁਲ ਵੀ, ਠੀਕ ਹੈ ਜੀ। ਅਸੀਂ ਸਮੇਂ ਮੰਗ ਰਹੇ ਹਾਂ ਕਿ ਸਾਡੀ ਕੋਈ ਕਮੀ ਆ ਕੇ ਬਹਿ ਕੇ ਦੇਖੋ ਜੀ, ਕੋਈ ਬੱਚੇ ਤੋਂ ਵੀ ਗਲਤੀ ਹੋ ਜਾਂਦੀ ਹੈ, ਉਹਨੂੰ ਬਹਿ ਕੇ ਆਪਾਂ ਸਮਝਾ ਦਿੰਦੇ ਹਾਂ ਜੀ। ਇਨਸਾਨ ਅਸੀਂ, ਹੋ ਸਕਦੀ ਹੈ ਗਲਤੀਆਂ, ਪਰ ਕਹਿ ਸਕਦੇ ਹੋ ਆ ਕੇ ਵੀ ਹਾਂ ਵੀ ਪੰਡਤ ਜੀ, ਪੰਡਤਾਣੀ ਜੀ, ਇਹ ਗਲਤੀ ਹੈਗੀ ਹੈ, ਤੁਸੀਂ ਸੁਧਾਰ ਕਰੋ, ਠੀਕ ਹੈ ਜੀ।
ਨਹੀਂ ਗਲਤੀ
ਗਲਤੀ ਦਾ ਸੁਧਾਰ ਹੋ ਸਕਦਾ, ਉਹਨੂੰ ਇਹ ਨਹੀਂ ਹੈਗਾ ਉਹਨੂੰ ਚੱਕ ਕੇ ਕੱਢ ਵੀ ਬਾਹਰ ਉਹਨੂੰ ਕੱਢ ਦੋ ਪੰਡਤ ਨੂੰ, ਠੀਕ ਹੈ। ਇਹਨਾਂ ਦਾ ਆਪ ਆਪਸੀ ਮਾਮਲਾ ਹੈ ਜੀ, ਦੋਨੋਂ ਕਮੇਟੀ ਬਣੀ ਹੋਈ ਹੈ, ਦੋ ਥੋੜੇ ਮੈਂਬਰ ਉੱਧਰ, ਥੋੜੇ ਉੱਧਰ ਹੈ, ਤੇ ਆਪਸ ਦੇ ਚੱਕਰ 'ਚ ਇਹਨਾਂ ਨੇ ਪੰਡਤ ਦਾ ਨਾਸ ਕੀਤਾ ਹੋਇਆ ਜੀ। ਹਰ ਸਾਲ ਹਰ ਵਾਰ ਇਹੀ ਕੰਮ ਹੁੰਦਾ ਇੱਥੇ। ਤੇ ਮੈਂ ਚਾਹੁੰਦੀ ਹਾਂ ਇਨਸਾਫ ਕਿ ਹਰ ਵਾਰ ਵੀ ਮਾਤਾ ਨੂੰ ਵੀ ਇਹਨਾਂ ਨੇ ਬਦਨਾਮ ਕੀਤਾ ਹੋਇਆ। ਇਹਨਾਂ ਦਾ ਵਸ ਚਲੇ ਤਾਂ ਇਹ ਰੇੜ ਕੇ ਰਾਤ ਨੂੰ ਮਾਤਾ ਨੂੰ ਆਪਦੇ ਘਰੇ ਲੈ ਜਾਣ, ਠੀਕ ਹੈ ਜੀ। ਇੰਨੀ ਕਮੀ ਆ ਜੀ ਇਹਨਾਂ ਦੇ ਆਪਸ 'ਚ, ਇਹ ਆਪ ਗੰਦੇ ਆ। ਇਹਨਾਂ ਨੇ ਸਿਰਫ ਇਹ ਹੈ ਕਿ ਪੰਡਤਾਣੀ ਕੋਈ ਸਾਡੇ ਵਰਗੀ ਨਹੀਂ ਹੈਗੀ। ਜੇ ਮੈਂ ਇਹਨਾਂ ਨਾਲ ਹਾਂ 'ਚ ਹਾਂ ਮਿਲਾ ਲੈਂਦੀ ਤਾਂ ਇਹ ਬਿਲਕੁਲ ਰਾਜੀ ਹੋ ਜਾਂਦੇ ਕੁਝ ਮੈਂਬਰ, ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀ, ਠੀਕ ਹੈ ਜੀ। ਅਸੀਂ ਆਪਣੇ ਸਟੈਂਡ ਤੇ ਠੀਕ ਹਾਂ, ਆਪਣੀ ਡਿਊਟੀ ਵਧੀਆ ਦੇ ਰਹੇ ਹਾਂ, ਕੋਈ ਪਾਠ ਪੂਜਾ 'ਚ ਕਮੀ ਨਹੀਂ ਹੈਗੀ, ਕੋਈ ਮੇਰੇ 'ਚ ਕਮੀ ਨਹੀਂ, ਬੱਚਿਆਂ 'ਚ ਨਹੀਂ, ਪੰਡਤ ਜੀ 'ਚ ਨਹੀਂ, ਠੀਕ ਹੈ ਜੀ।
ਬਸ ਆਪਾਂ ਤਾਂ ਜੀ ਹੁਣ
ਜੇ ਕਮੀ ਹੈਗੀ ਹੈ ਤਾਂ ਵੀ ਤੁਸੀਂ ਕਹਿ ਸਕਦੇ ਹੋ। ਦੇਖੋ, ਆਪਾਂ ਬੱਚਿਆਂ ਨੂੰ ਵੀ ਸਮਝਾਉਂਦੇ ਆ, ਅਸੀਂ ਵੀ ਸਾਡੇ ਤੋਂ ਵੱਡੇ ਵੀ ਹੈ ਜੀ, ਜਿਹੜੇ ਕਮੇਟੀ ਮੈਂਬਰ ਹੈ, ਸਾਡੇ ਪਿਓਾਂ ਵਰਗੇ ਆ, ਸਹੁਰੇ ਵਰਗੇ ਆ ਮੇਰੇ, ਠੀਕ ਹੈ ਜੀ। ਸਾਨੂੰ ਕਹਿ ਸਕਦੇ ਹੋ ਵੀ ਇਹ ਕਮੀ ਹੈ, ਉਹਦੇ ਸੁਧਾਰ ਹੋ ਸਕਦਾ ਜੀ, ਪਰ ਇਹ ਨਹੀਂ ਹੈਗਾ ਕਿਸੇ ਨੂੰ ਘਰ ਤੋਂ ਬੇਘਰ ਕਰ ਦੋ। ਸਾਡੇ ਕੋਲ ਹੋਰ ਕੋਈ ਸਾਧਨ ਨਹੀਂ ਹੈ ਜੀ, ਅਸੀਂ ਨਾ ਜਾ ਸਕਦੇ ਹਾਂ, ਨਾ ਅੱਜ ਜਾਈਏ ਨਾ ਕੱਲ੍ਹ ਜਾਈਏ। ਕੋਈ ਮੰਦਿਰ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਕਾਰੋਬਾਰ ਨਹੀਂ, ਕੋਈ ਦੁਕਾਨਦਾਰੀ ਨਹੀਂ, ਕੋਈ ਸਹਾਰਾ ਨਹੀਂ ਹੈਗਾ ਜੀ।
ਜੀ ਮੈਨੂੰ ਮੰਦਰੋਂ ਕਮੇਟੀ ਵਾਲੇ ਕੱਢ ਰਹੇ ਨੇ ਜੀ। ਨਾ ਕੋਈ ਗਲਤੀ ਹੈ, ਨਾ ਕੋਈ ਗਲਤੀ ਦੱਸ ਰਹੇ ਹੈ ਕਿ ਵੀ ਇੱਕ ਤਾਂ ਗਲਤੀ ਹੋਵੇ ਤਾਂ ਬੰਦਾ ਕੱਢੇ, ਦੱਸੇ ਮੈਨੂੰ ਕਿ ਵੀ ਤੁਹਾਡੇ 'ਚ ਆਹ ਗਲਤੀਆਂ ਨਿਕਲ ਰਹੀਆਂ ਨੇ ਜੀ, ਤਾਂ ਤਾਂ ਕੱਢੇ। ਤਾਂ ਥੋੜਾ ਜਿਹਾ ਇਹ ਹੁੰਦਾ ਕਿ ਵੀ ਆਪਣੇ 'ਚ ਗਲਤੀ ਹੈ ਤਾਂ ਨਿਕਲਣਾ ਪੈਣਾ ਹੈ, ਪਰ ਨਾ ਕੋਈ ਗਲਤੀ ਹੈ ਜੀ, ਨਾ ਕੋਈ ਉਹ ਹੈ, ਇਦਾਂ ਦੀ ਕੋਈ ਗੱਲ ਨਹੀਂ ਜੀ। ਪਰ ਫਿਰ ਵੀ ਕਹਿ ਰਹੇ ਆ ਕਿ ਵੀ ਇਕੱਤੀ ਮਾਰਚ ਨੂੰ ਤੁਹਾਨੂੰ ਜਾਣਾ ਪੈਣਾ। ਇੱਥੇ ਜੀ ਮੈਂ ਇੱਕ ਅਕਤੂਬਰ ਦੋ ਹਜ਼ਾਰ ਤੇਈ ਨੂੰ ਆਇਆ ਸੀਗਾ ਜੀ। ਉਸ ਟਾਈਮ ਤੇ ਅੱਠਵੀਂ ਦੀ ਪੜ੍ਹਾਈ ਸੀਗੀ ਮੇਰੀ ਵੱਡੀ ਗੁੜੀਆ ਦੀ। ਮੈਂ ਬਲਕਿ ਅਹ, ਪ੍ਰਧਾਨ ਜੀ ਕ੍ਰਿਸ਼ਨ ਕੁਮਾਰ ਜੀ ਲੈ ਕੇ ਆਏ ਸੀਗੇ ਉਸ ਟਾਈਮ ਤੇ, ਕ੍ਰਿਸ਼ਨ ਕੁਮਾਰ ਜੀ ਸੀਗੇ ਪ੍ਰਧਾਨ, ਤੇ ਉਸ ਟਾਈਮ ਤੇ ਲੈ ਕੇ ਆਏ ਸੀ ਤਾਂ ਉਹ ਕਹਿੰਦੇ ਸੀ ਕਿ ਵੀ ਤੁਹਾਨੂੰ ਅਸੀਂ ਤਿੰਨ ਸਾਲ ਤੱਕ ਰੱਖਾਂਗੇ। ਮੈਂ ਕਿਹਾ ਜੀ ਅੱਠਵੀਂ ਦੀ ਪੜ੍ਹਾਈ ਹੈ, ਮੈਂ ਬਾਅਦ ਚ ਤੁਹਾਨੂੰ ਉਹ ਕਰ ਦੂੰਗਾ, ਪਰਿਵਾਰ ਨੂੰ ਮੈਂ ਬਾਅਦ ਚ ਲੈ ਆਉਂਗਾ। ਉਹ ਕਹਿੰਦੇ ਨਹੀਂ ਜੀ, ਮੰਦਰ ਥੋੜਾ ਡਾਊਨਫਾਲ ਚ ਜਾ ਰਿਹਾ ਹੈ, ਥੋੜਾ ਥੱਲੇ ਜਾ ਰਿਹਾ ਹੈ, ਤਾਂ ਤੁਸੀਂ ਪਰਿਵਾਰ ਨੂੰ ਨਾਲ ਲੈ ਕੇ ਆਓ। ਤਾਂ ਮੈਂ ਇੱਥੋਂ ਆਪਣੇ ਪਰਿਵਾਰ ਨੂੰ, ਆਪਣੇ ਬੱਚੇ ਨੂੰ ਲੈ ਕੇ ਬਾਘੇ ਪੁਰਾਣੇ ਜਾਂਦਾ ਹੁੰਦਾ ਸੀ ਜੀ ਪੇਪਰ ਦਵਾਉਣ ਵਾਸਤੇ। ਅੱਠਵੀਂ ਦੀ ਬੋਰਡ ਦੀ ਪੜ੍ਹਾਈ ਸੀਗੀ ਇਹਨਾਂ ਦੀ। ਹੁਣ ਦਸਵੀਂ ਦੀ ਪੜ੍ਹਾਈ ਹੈ ਜੀ, ਭਾਰਤੀ ਮਾਡਲ ਸਕੂਲ ਚ ਲਾਏ ਹੋਏ ਆ ਇੱਥੇ ਰਾਮਪੁਰੇ ਦੇ ਵਿੱਚ। ਉਹ ਕਹਿੰਦੇ ਕਿ ਵੀ ਦਸਵੀਂ ਇੱਥੋਂ ਹੀ ਕਰਾਣੀ ਪਊਗੀ ਜੀ ਤੁਹਾਨੂੰ, ਨਾਈਨਥ ਇੱਥੋਂ ਕਰਾਈ ਹੈ, ਨੌਵੀਂ ਇੱਥੋਂ ਕਰਾਈ ਹੈ ਤਾਂ ਦਸਵੀਂ ਵੀ ਕਰਾਣੀ ਪਊਗੀ ਤੁਹਾਨੂੰ ਇੱਥੋਂ ਹੀ। ਤੇ ਮੈਂ ਇਹਨਾਂ ਨੂੰ ਐਪਲੀਕੇਸ਼ਨ ਵੀ ਲਾ ਦੀ ਕਿ ਵੀ ਆ ਐਪਲੀਕੇਸ਼ਨ ਦੇ ਕੇ ਆਇਆ ਜੀ ਮੈਂ ਇਹਨਾਂ ਨੂੰ ਕਿ ਵੀ ਮੈਨੂੰ ਇੱਕ ਸਾਲ ਦਾ ਸਮਾਂ ਦਿੱਤਾ ਜਾਵੇ, ਜਦ ਕਿ ਮੇਰੇ 'ਚ ਕੋਈ ਗਲਤੀ ਨਹੀਂ ਹੈਗੀ। ਮੈਂ ਫੇਰ ਵੀ ਮਾਫੀ ਮੰਗਣ ਨੂੰ ਤਿਆਰ ਆ ਕਿ ਵੀ ਆਖਿਰਕਾਰ ਮੈਨੂੰ ਇਨਸਾਫ ਤਾਂ ਹੋਵੇ ਮੇਰੇ ਨਾਲ, ਕਿ ਵੀ ਮੇਰੇ ਦਸਵੀਂ ਦੀ ਪੜ੍ਹਾਈ ਹੈ ਜੀ ਜਵਾਕ ਦੀ, ਮੈਂ ਤਾਂ ਕਰਕੇ ਜ਼ਿਆਦਾ ਉਹ ਕਰ ਰਿਹਾ ਜੀ। ਮੇਰੇ ਤਿੰਨ ਤਿੰਨ ਕੁੜੀਆਂ ਨੇ ਜੀ, ਮੈਂ ਕਿੱਥੇ ਰੋਜ਼ ਦੀ ਰੋਜ਼ ਲੈ ਕੇ ਫਿਰੂੰਗਾ ਇਹਨਾਂ ਨੂੰ।
ਦੋਸ਼ ਸਿਰਫ ਇੱਕੋ ਹੀ ਹੈ ਜੀ, ਕਹਿੰਦੇ ਤੁਸੀਂ ਰਲ ਕੇ ਨਹੀਂ ਚੱਲਦੇ ਜੀ। ਰਲ ਕੇ ਚੱਲਣ ਨੂੰ ਦੱਸੋ ਮੈਂ ਜੀ ਇਹਨਾਂ ਦਾ ਕੋਈ ਇਹੋ ਜਿਹਾ ਕੰਮ ਹੋਵੇ ਜਿਹੜਾ ਮੈਂ ਕਹਿਣਾ ਨਹੀਂ ਮੰਨਿਆ। ਇਹਨਾਂ ਦੇ ਇਹਨਾਂ ਨੇ ਮੈਨੂੰ ਹੋਰ ਕੋਈ ਦੋਸ਼ ਨਹੀਂ ਦੱਸਿਆ ਜੀ। ਇਹਨਾਂ ਨੇ ਹਜੇ ਤੱਕ ਕੋਈ ਇਦਾਂ ਦੀ ਗੱਲ ਨਹੀਂ ਕਹੀ ਕਿ ਵੀ ਹਾਂ ਜਿਹ 'ਚ ਮੈਨੂੰ ਉਹ ਹੋਵੇ। ਹਾਂ, ਮੈਨੂੰ ਜਿੱਥੇ ਤੱਕ ਪਤਾ ਲੱਗਿਆ ਇਹਨਾਂ ਦੇ ਗੁੱਟਬਾਜੀ ਹੋਈ ਹੋਈ ਹੈ। ਇਹਨਾਂ ਦੀ ਕਮੇਟੀ ਹੈ ਜਿਹੜੀ, ਉਹਨਾਂ ਦੇ ਦੋ ਗੁੱਟ ਬਣੇ ਹੋਏ ਆ। ਉਹਦੇ ਕਰਕੇ ਅਮ, ਪਹਿਲਾਂ ਜਿਹੜੇ ਕ੍ਰਿਸ਼ਨ ਕੁਮਾਰ ਜੀ ਸੀਗੇ ਸ਼ਿਸ਼ੋਦੀਆ ਜੀ, ਉਹ ਲੈ ਕੇ ਆਏ ਸੀਗੇ, ਉਹ ਦੂਜੇ ਗੁੱਟ ਦੇ ਮੈਂਬਰ ਹੈ। ਇਹ ਜਿਹੜੇ ਹੁਣ ਪ੍ਰਧਾਨ ਬਣੇ ਹੋਏ, ਇਹ ਦੂਜੇ ਗੁੱਟ ਦੇ ਮੈਂਬਰ ਹੈ ਜੀ। ਉਹ ਕਹਿੰਦੇ ਕਿ ਵੀ ਇਹਨਾਂ ਦਾ ਰੱਖਿਆ ਹੋਇਆ ਹੈ ਤਾਂ ਅਸੀਂ ਕੋਈ ਨਾ ਕੋਈ ਬਹਾਨਾ ਲਾ ਕੇ ਤਾਂ ਕੱਢਾਂਗੇ ਜੀ। ਮੇਰੇ 'ਚ ਗਲਤੀ ਨਿਕਲ ਨਹੀਂ ਰਹੀ, ਤਾਂ ਕਰਕੇ ਬਸ ਇਹ ਹੈ ਕਿ ਵੀ ਅਹ, ਰਲ ਕੇ ਨਹੀਂ ਚੱਲ ਰਹੇ।
ਮਸਲਾ ਕੋਈ ਗੰਭੀਰ ਮਸਲਾ ਨਹੀਂ ਹੈ ਜੀ। ਇੱਥੇ ਮੰਦਿਰ ਦੇ ਵਿੱਚ ਜੋ ਕਾਫੀ ਸਮੇਂ ਤੋਂ ਪਰੰਪਰਾ ਦੇ ਹਿਸਾਬ ਨਾਲ ਚੱਲਦਾ ਆ ਰਿਹਾ ਹੈਗਾ, ਮੰਦਿਰ ਦੇ ਵਿੱਚ ਪੰਡਿਤ ਜੀ ਆਉਂਦੇ ਨੇ, ਰਹਿੰਦੇ ਨੇ, ਆਪਣਾ ਟਾਈਮ ਪੂਰਾ ਕਰਦੇ ਨੇ। ਕੋਈ ਸਾਲ ਰਹਿੰਦਾ ਹੈ, ਕੋਈ ਦੋ ਸਾਲ ਰਹਿੰਦਾ, ਆਪਣੇ ਕਾਰਜ ਕਮਲਾਂ ਨਾਲ ਜਿੰਨਾ ਕੁ ਚਿਰ ਪੰਡਿਤ ਜੀ ਰਹਿੰਦੇ ਨੇ ਉਹ ਵਧੀਆ ਢੰਗ ਨਾਲ ਇੱਥੇ ਬਤੀਤ ਹੋ ਰਿਹਾ ਸੀਗਾ। ਪਰ ਸਾਡੇ ਵਿੱਚ ਤਕਰੀਬਨ ਦੋ ਤੋਂ ਢਾਈ ਸਾਲ ਪਹਿਲਾਂ ਮੰਦਿਰ ਦੇ ਵਿੱਚ ਕਮੇਟੀ ਦੇ ਦੋ ਫਾੜ ਹੋ ਚੁੱਕੇ ਆ ਜੀ। ਕਮੇਟੀ ਦੇ ਦੋ ਫਾੜ ਹੋਣ ਦੇ ਬਾਵਜੂਦ ਮਤਲਬ ਇੱਥੇ ਮੰਦਿਰ ਦੇ ਵਿੱਚ ਹਰ ਸਾਲ ਪ੍ਰਧਾਨ ਬਦਲਿਆ ਜਾਂਦਾ ਹੈਗਾ। ਹਰ ਸਾਲ ਜਦੋਂ ਪ੍ਰਧਾਨ ਬਦਲਿਆ ਜਾਂਦਾ ਹੈਗਾ ਤਾਂ ਉਹ ਆਪਣੇ ਹਿਸਾਬ ਨਾਲ ਕਮੇਟੀ ਨੂੰ ਐ ਹੁੰਦਾ ਵੀ ਕੋਈ ਵੱਧ ਤੋਂ ਵੱਧ ਮੰਦਿਰ ਦੇ ਲਈ ਆਪਾਂ ਕਰਕੇ ਦਿਖਾਈਏ, ਮੰਦਿਰ ਨੂੰ ਕੋਈ ਨਵਾਂ ਰੂਪ ਦਈਏ, ਇਹੀ ਚੀਜ਼ ਹੋਣੀ ਚਾਹੀਦੀ ਹੈ। ਪਰ ਆਪਾਂ ਜੇ ਕੋਈ ਦੋ ਸਾਲ ਤੋਂ ਜਦੋਂ ਦੀ ਕਮੇਟੀ ਦੋ ਪਾੜ ਹੋਈ ਹੈ ਜੀ, ਇੱਥੇ ਪਰੰਪਰਾ ਉਲਟਾ, ਇੱਥੇ ਐ ਹੁੰਦਾ ਵੀ ਜੇ ਪੁਰਾਣੇ ਪ੍ਰਧਾਨ ਨੇ ਕੁਝ ਕਰਤਾ ਤਾਂ ਆਪਾਂ ਉਹਦਾ ਕੀਤਾ ਢਾਹ ਦੇਣਾ, ਨਾ ਕਿ ਉਹਨੂੰ ਰੱਖਣਾ ਹੈਗਾ। ਦੂਜੀ ਗੱਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜੀ ਵੀ ਇੱਥੇ ਪੰਡਿਤਾਂ ਦਾ ਮੁੱਦਾ ਬਹੁਤ ਭਖਿਆ ਹੋਇਆ ਮੁੱਦਾ ਹੈਗਾ। ਪੰਡਿਤ ਜੀ ਪ੍ਰਵੀਨ ਗੌਤਮ ਜੀ ਬਾਘੇ ਪੁਰਾਣੇ ਤੋਂ, ਮੇਰੀ ਪ੍ਰਧਾਨਗੀ ਦੇ ਵਿੱਚ ਇਹਨਾਂ ਨੂੰ ਅਸੀਂ ਸਾਰੇ ਜੋ ਮੈਂਬਰ ਸਾਹਿਬਾਨ ਜਿੰਨੇ ਇੱਥੇ ਮੈਂ ਮੌਜੂਦ ਨੇ ਮੇਰੇ ਨਾਲ, ਕਨ੍ਹਈਆ ਜੀ ਪਵਾਰ ਖਜ਼ਾਨਚੀ ਸੀਗੇ, ਰਾਜੂ ਜੀ ਉਸ ਟਾਈਮ ਮੌਜੂਦਾ ਸੀਗੇ, ਕਾਲੂ ਪਵਾਰ ਜੀ, ਸਾਰੇ ਦੀਪ ਚੰਦ ਜੀ ਚੇਅਰਮੈਨ ਸੀਗੇ, ਸਾਰੀ ਕਮੇਟੀ ਉਸ ਟਾਈਮ ਜਾ ਕੇ ਪੰਡਿਤਾਂ ਨੂੰ ਅਸੀਂ ਪਹਿਲਾਂ ਵਾਲੀਆਂ ਕੁਝ ਕਮੀਆਂ ਪੇਸ਼ੀਆਂ ਕਰਕੇ ਇੱਥੋਂ ਪਰੇਸ਼ਾਨ ਸੀ। ਪੰਡਿਤ ਜੀ ਪਹਿਲਾਂ ਜਿਹੜੇ ਇੱਥੇ ਰਹੇ ਆ ਜੀ, ਉਹ ਇਕੱਲੇ ਹੀ ਰਹੇ ਆ ਜੀ ਜ਼ਿਆਦਾਤਰ। ਆਪਾਂ ਇਹ ਚਾਹੁੰਦੇ ਸੀ ਵੀ ਇਸ ਮੰਦਿਰ ਦੇ ਵਿੱਚ ਉਜਾੜਾ ਜਾਂ ਨਾ ਰਹੇ, ਵੀ ਹਰ ਇੱਕ ਵਕਤ ਰੌਣਕ ਰਹੇ ਇੱਥੇ ਮੰਦਿਰ ਦੇ ਵਿੱਚ। ਆਪਾਂ ਫੈਮਿਲੀ ਵਾਲਾ ਪੰਡਿਤ ਚਾਹੁੰਦੇ ਸੀ ਵੀ ਫੈਮਿਲੀ ਰਹੇ। ਕੱਲ ਨੂੰ ਐ ਸੁੰਨਸਾਨ ਥਾਂ ਤੇ ਪਿੱਛੋਂ ਇਧਰ ਬਿੱਟਾ ਜੀ ਵਾਲੀ ਗਲੀ ਆ, ਉਧਰੋਂ ਕੋਈ ਮੰਨ ਲਓ ਲੁੱਟਾਂ ਖੋਹਾਂ ਵਾਲੇ ਚੋਰੇ ਲੁਟੇਰੇ ਜਿਹੜੇ ਟੱਪ ਕੇ ਕੰਧਾਂ ਅੰਦਰ ਆ ਜਾਂਦੇ ਸੀਗੇ ਜੀ, ਸੌ ਕੁਛ ਇੱਥੇ ਹੁੰਦਾ ਸੀਗਾ। ਉਸ ਚੀਜ਼ ਦੇ ਦੇਖਦੇ ਹੋਏ ਆਪਾਂ ਫੈਮਿਲੀ ਵਾਲੇ ਪੰਡਿਤ ਜੀ ਇੱਥੇ ਲੈ ਕੇ ਆਏ ਸੀਗੇ। ਪਰ ਉਹ ਜਦੋਂ ਮੇਰੀ ਕਮੇਟੀ ਦੇ ਵਿੱਚ ਮੇਰੀ ਪ੍ਰਧਾਨਗੀ ਵੀਹ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਖਤਮ ਹੋਈ ਹੈ ਜੀ, ਤਾਂ ਮੈਂ ਉਦੋਂ ਪ੍ਰਧਾਨਗੀ ਦਾ ਅਸਤੀਫਾ ਸੱਤ ਜੂਨ ਨੂੰ ਮੈਂ ਇਹਨਾਂ ਨੂੰ ਦੇਤਾ ਸੀ ਵੀ ਭਾਈ ਮੇਰਾ ਟਾਈਮ ਪੂਰਾ ਹੋ ਗਿਆ।
ਪਰ ਇਹਨਾਂ ਨੇ ਨਾਲ ਦੀ ਨਾਲ ਅਗਸਤ ਦੇ ਵਿੱਚ ਬਿਰਜ ਲਾਲ ਜੀ ਪ੍ਰਧਾਨ ਜੀ ਨੇ, ਉਹਨਾਂ ਨੇ ਆਪ ਖੁਦ ਮੌਜੂਦਾ ਉਹਨਾਂ ਦਾ ਬੇਟੇ ਦੇ ਕੋਲ ਚੰਡੀਗੜ੍ਹ ਸੀਗੇ, ਉਹਨਾਂ ਨੇ ਇੱਥੇ ਦੋ ਚਾਰ ਸ਼ਰਾਰਤੀ ਅਨਸਰਾਂ ਕਰਕੇ ਜੋ ਉਹਨਾਂ ਦੇ ਨਾਲ ਜੁੜੇ ਹੋਏ ਨੇ, ਜੋ ਪਿਛਲਾ ਰਿਕਾਰਡ ਵੀ ਤੁਸੀਂ ਕੱਢੋਗੇ ਇਸ ਮੰਦਿਰ ਦੇ ਵਿੱਚ ਵੀ ਕਾਲੀ ਮਾਤਾ ਮੰਦਿਰ ਦੇ ਵਿੱਚ ਪੰਡਤਾਂ ਦੇ ਵਿੱਚ, ਬ੍ਰਾਹਮਣਾਂ ਦੇ ਵਿੱਚ ਜ਼ਿਆਦਾਤਰ ਜਿਹੜੀ ਚਰਚਾ ਹੈਗੀ ਵੀ ਇਸ ਮੰਦਿਰ ਦੇ ਵਿੱਚ ਪੰਡਤ ਨੂੰ ਟਿਕਣ ਨਹੀਂ ਦਿੱਤਾ ਜਾਂਦਾ ਜੀ। ਦੋ ਚਾਰ ਸ਼ਰਾਰਤੀ ਅਨਸਰ ਨੇ ਜਿਹੜੇ ਹਰ ਵਕਤ ਕਿਸੇ ਨਾ ਕਿਸੇ ਕਮੀ ਦੇ ਵਿੱਚ ਆ ਕੇ ਵੀ ਉਹਨਾਂ ਨੇ ਪੰਡਤਾਂ ਦੇ ਵਿੱਚ ਕਮੀ ਕੱਢਣੀ ਹੈ, ਜਾਂ ਤਾਂ ਉਹ ਚਾਹੁੰਦੇ ਆ ਪੰਡਤ ਸਾਡੇ ਹਿਸਾਬ ਨਾਲ ਚੱਲ ਪਵੇ। ਮੇਨ ਕਾਰਨ, ਮੇਨ ਜੜ ਕੀ ਹੈ ਜੀ ਸਾਡੇ ਮੰਦਿਰ ਦੀ? ਸ਼ਰਾਬ ਹੈ ਜੀ। ਇੱਥੇ ਸ਼ਰਾਬ ਚੜ੍ਹਦੀ ਹੈ ਤੇ ਸਾਡਾ ਭਾਈਚਾਰਾ ਜਿਹੜਾ ਇੱਥੋਂ ਦਾ ਹੈਗਾ, ਦੋ ਚਾਰ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਸ਼ਰਾਬ ਨਹੀਂ ਮਿਲਦੀ। ਉਹ ਸ਼ਰਾਬ ਦੇ ਕਾਰਨ ਜਦੋਂ ਪੰਡਤ ਦੀ ਸੈਟਿੰਗ ਨਹੀਂ ਹੁੰਦੀ ਉਹਨਾਂ ਨਾਲ, ਤਾਂ ਉਹਨਾਂ ਨੇ ਅੱਤ ਚੱਕ ਲੈਣੀ ਹੈ ਵੀ ਪੰਡਤ ਦੇ ਵਿੱਚ ਕੋਈ ਨਾ ਕੋਈ ਆਪਾਂ ਕਮੀ ਪੇਸ਼ੀ ਕੱਢ ਕੇ ਪੰਡਤ ਨੂੰ ਇੱਥੋਂ ਕੱਢ ਦਿੱਤਾ ਜਾਵੇ ਜੀ। ਦੂਜੀ ਗੱਲ ਜੀ, ਮੈਂ ਤੁਹਾਡੇ ਮੂਹਰੇ ਇਹ ਰੱਖਣਾ ਚਾਹੁੰਦਾ ਹੈਗਾ ਵੀ ਇਹ ਮੰਦਿਰ ਆ ਜਿਹੜਾ ਜੀ, ਮੈਂ ਖੁਦ ਧੋਬੀ ਸਮਾਜ ਦੇ ਵਿੱਚ ਆ ਜੀ, ਧੋਬੀ ਸਮਾਜ ਦੇ ਵਿੱਚ ਹੀ ਪੈਦਾ ਹੋਇਆ ਮੈਂ ਹੈਗਾ, ਸਨਾਤਨ ਦੇ ਨਾਲ ਜੁੜਿਆ ਮੈਂ, ਮੈਂ ਹੋਰ ਵੀ ਸੰਸਥਾ ਦੇ ਨਾਲ ਜੁੜੇ ਹੋਏ ਆ ਜੀ। ਆਪਾਂ ਇਹ ਚਾਹੁੰਦੇ ਆ ਜੀ ਵੀ ਕਿਸੇ ਨਾਲ ਵੀ ਕੋਈ ਧੱਕਾ ਨਾ ਹੋਵੇ। ਜੋ ਕਾਲੀ ਮਾਤਾ ਮੰਦਿਰ ਹੈ ਜੀ, ਇਹ ਇਹ ਸਾਡੇ ਪੁਰਖਾਂ ਦੀ ਦੇਣ ਹੈ। ਇੱਥੇ ਧੋਬੀ ਘਾਟ ਹੁੰਦਾ ਸੀਗਾ ਜੀ। ਸਾਡੇ ਬਜ਼ੁਰਗ ਇੱਥੇ, ਮੈਂ ਤਾਂ ਚਲੋ ਨਹੀਂ ਕੱਪੜੇ ਧੋਤੇ ਜੀ ਇੱਥੇ, ਨਹੀਂ ਆ ਮੈਂ ਕੰਮ ਕੀਤਾ ਕਦੇ। ਇਹ ਸਾਡੇ ਪੁਰਖਾਂ ਨੇ, ਆ ਰਾਜੂ ਹੈ ਜੀ, ਇਹਨਾਂ ਦੇ ਮਤਲਬ ਅੱਗੇ ਪੁਰਖ ਰਹੇ ਨੇ, ਦੀਪ ਚੰਦ ਜੀ ਮੇਰੇ ਤਾਇਆ ਜੀ, ਸਾਡੇ ਪੁਰਖ ਮਤਲਬ ਸਾਰੇ ਸੀਨੀਅਰ ਬਾਪ ਦਾਦਿਆਂ ਨੇ ਇੱਥੇ ਕੰਮ ਕੀਤਾ ਜੀ। ਘਾਟ ਸੀ, ਘਾਟ ਦੀ ਇਹ ਜਗ੍ਹਾ ਸਾਨੂੰ ਮਿਲੀ ਸੀ ਕਾਰਪੋਰੇਸ਼ਨ ਵੱਲੋਂ। ਇੱਥੇ ਅਸੀਂ ਸਰਬ ਸਾਂਝਾ ਧੋਬੀ ਸਮਾਜ ਦੀ ਇਹ ਧਰਮਸ਼ਾਲਾ ਬਣਾਈ ਗਈ ਜੀ, ਸ਼ਿਵ ਸ਼ੰਕਰ ਧਰਮਸ਼ਾਲਾ। ਉਹਦੇ ਵਿੱਚ ਹੀ ਨਾਲ ਨਾਲ ਜੀ ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਮਾਤਾ ਕਾਲੀ ਦਾ ਵਿਰਾਜਮਾਨ ਹੋਏ। ਉਹ ਮਾਤਾ ਜੀ ਜਦੋਂ ਇੱਥੇ ਵਿਰਾਜਮਾਨ ਹੋਏ, ਮੰਦਿਰ ਬਣਿਆ ਜੀ। ਇਹ ਸਾਰਾ ਮੰਦਿਰ ਜੋ ਬਣਿਆ, ਨਾ ਕਿ ਸਾਡੇ ਇਕੱਲੇ ਧੋਬੀ ਸਮਾਜ ਦਾ ਮੰਦਿਰ ਹੈ, ਇਹ ਸਭ ਦੇ ਸਮਾਜ ਦੇ ਵਿੱਚੋਂ, ਸਾਰੇ ਭਾਈਚਾਰੇ ਦੇ ਵਿੱਚੋਂ, ਜਿੰਨਾ ਵੀ ਭਾਈਚਾਰਾ ਆਪਾਂ ਸਨਾਤਨ ਦੇ ਵਿੱਚ ਆ ਜਾਂ ਹਿੰਦੂ ਆ, ਸਿੱਖ ਆ, ਆਪਾਂ ਸਾਰੇ ਭਾਈਚਾਰਿਆਂ ਕੋਲੋਂ ਪੈਸੇ ਇਕੱਠੇ ਹੋ ਕੇ ਇਹ ਮੰਦਿਰ ਬਣਿਆ। ਪਰ ਸਾਡੇ ਕੁਝ ਸ਼ਰਾਰਤੀ ਅਨਸਰ ਜੋ ਇਸ ਟਾਈਮ ਮੌਜੂਦਾ ਕਮੇਟੀ ਚਲਾ ਰਹੇ ਨੇ, ਉਹ ਬਾਰ-ਬਾਰ ਇਹ ਚੈਲੰਜ ਕਰਦੇ ਨੇ ਵੀ ਇਹ ਇਕੱਲੇ ਧੋਬੀਆਂ ਦਾ ਮੰਦਿਰ ਹੈ ਜੀ ਤੇ ਅਸੀਂ ਲੋਕਲ ਬੰਦੇ ਹੀ ਜਿਹੜੇ ਧੋਬੀ ਆ ਇਸ ਨੂੰ ਚਲਾਵਾਂਗੇ। ਮੈਨੂੰ ਕੋਈ ਇਤਰਾਜ਼ ਨਹੀਂ ਹੈ ਜੇ ਧੋਬੀ ਮੰਦਿਰ ਚਲਾ ਰਹੇ ਆ, ਅਸੀਂ ਨਾਲ ਹੀ ਹੈ। ਅਸੀਂ ਇਸ ਮੰਦਿਰ ਦੇ ਲਈ ਬਹੁਤ ਫੰਡ ਇਕੱਠਾ ਕੀਤਾ, ਪਰ ਤੁਸੀਂ ਕਿਸੇ ਦੀ ਰੋਜੀ ਰੋਟੀ, ਕਿਸੇ ਦੇ ਤਿੰਨ ਕੁੜੀਆਂ, ਪਰਿਵਾਰ ਪੰਡਤ ਜੀਆਂ ਦਾ, ਬ੍ਰਾਹਮਣ ਹੈ ਇੱਕ, ਜਿਨ੍ਹਾਂ ਦੀ ਕੋਈ ਗਲਤੀ ਨਹੀਂ, ਉਹ ਬੰਦਾ ਲਿਖਤੀ ਰੂਪ ਦੇ ਵਿੱਚ ਇੱਕ ਮਾਫੀਨਾਮਾ ਵੀ ਲਿਖ ਕੇ ਦਿੰਦਾ। ਪਰ ਆਪਾਂ ਰੱਬ ਨਾਲੋਂ ਵੱਡੇ ਹੋ ਚੁੱਕੇ ਹਾਂ। ਕੀ ਆਪਾਂ ਰੱਬ ਤੋਂ ਵੱਡੇ ਹੋ ਕੇ ਆਪਾਂ ਹੰਕਾਰ ਦੇ ਵਿੱਚ ਇੰਨਾ ਵੀ ਨਹੀਂ ਸੋਚਦੇ ਵੀ ਕਿਸੇ ਬ੍ਰਾਹਮਣ ਨੂੰ ਆਪਾਂ ਮੰਦਿਰ ਦੇ ਵਿੱਚੋਂ ਜਲੀਲ ਕਰਕੇ ਕੱਢੀਏ? ਕਿਸੇ ਦੀਆਂ ਬੱਚੀਆਂ, ਤਿੰਨ ਤਿੰਨ ਬੱਚੀਆਂ ਗੀਆਂ ਸਕੂਲ ਦੇ ਵਿੱਚ ਪੜ੍ਹਦੀਆਂ, ਐਪਲੀਕੇਸ਼ਨ ਦੇ ਚੁੱਕੇ ਆ ਪੰਡਿਤ ਜੀ ਲਿਖ ਕੇ। ਮੈਂ ਪੰਡਿਤਾਂ ਦੇ ਨਾਲ ਕੱਲ ਇੱਥੇ ਚੇਅਰਮੈਨ ਨੇ ਮੋਹਨ ਲਾਲ ਜੀ ਪਵਾਰ ਨੇ, ਉਹ ਵੀ ਉਹਨਾਂ ਨੂੰ ਬੇਨਤੀ ਕੀਤੀ ਵੀ ਭਾਈ ਇਸ ਤਰ੍ਹਾਂ ਕਰਕੇ ਤੁਸੀਂ ਪ੍ਰਧਾਨ ਜੀਆਂ ਨੂੰ ਕਹੋ। ਸ਼ਨੀਵਾਰ ਨੂੰ ਪ੍ਰਧਾਨ ਜੀਆਂ ਨਾਲ, ਬਿਰਜ ਲਾਲ ਜੀਆਂ ਨਾਲ ਮੇਰੀ ਪੱਚੀ ਮਿੰਟ ਗੱਲ ਹੋਈ ਹੈ, ਪੱਚੀ ਮਿੰਟਾਂ ਦੀ ਮੇਰੇ ਕੋਲੇ ਰਿਕਾਰਡਿੰਗ ਹੈ ਬਿਰਜ ਲਾਲ ਜੀਆਂ ਦੀ। ਜੋਨੀ ਚੌਹਾਨ ਖਜ਼ਾਨਚੀ ਹੈ ਮੌਜੂਦਾ, ਪੱਚੀ ਮਿੰਟ ਮੇਰੀ ਜੋਨੀ ਚੌਹਾਨ ਨਾਲ ਗੱਲ ਹੋਈ ਹੈ, ਉਹਦੀ ਵੀ ਮੇਰੇ ਕੋਲੇ ਰਿਕਾਰਡਿੰਗ ਹੈ। ਵੀ ਮੈਂ ਮਿੰਨਤਾਂ ਤਰਲੇ ਕਰ ਲਏ ਵੀ ਭਾਈ ਅਸੀਂ ਸਾਰੀ ਕਮੇਟੀ ਪੁਰਾਣੀ ਲਿਖ ਕੇ ਦੇ ਦਿੰਦੇ ਆ, ਜੇ ਪੰਡਿਤ ਜੀਆਂ ਕੋਲੋਂ ਕੋਈ ਗਲਤੀ ਹੋਈ ਆਪਾਂ ਗਲਤੀ ਮਨਾ ਦਿੰਦੇ ਆ, ਬ੍ਰਾਹਮਣ ਤੋਂ ਜੇ ਤੁਸੀਂ ਗਲਤੀ ਮਨਾ ਕੇ ਤੁਸੀਂ ਵੱਡੇ ਹੋ ਜਾਓਗੇ ਤਾਂ ਮੈਂ ਲਿਖਤੀ ਰੂਪ ਦੇ ਵਿੱਚ ਗਲਤੀ ਮਨਾ ਦਿੰਦਾ, ਪਰ ਬੱਚਿਆਂ ਕੰਨੀ ਦੇਖੋ, ਕਿਸੇ ਦਾ ਭਵਿੱਖ ਖਰਾਬ ਨਾ ਕਰੋ। ਪਰ ਅੱਜ ਮੇਰੇ ਕੋਲੇ ਮੋਹਨ ਦਾ ਫੋਨ ਆਇਆ ਵੀ ਕੋਈ ਗੱਲ ਨਹੀਂ ਜੀ, ਉਹ ਤਾਂ ਮੰਨਦੇ ਨਹੀਂਗੇ ਜੀ, ਇਸ ਤਾਂ ਪੰਡਤ ਜੀਆਂ ਨੂੰ ਕੱਢਣਾ। ਤੇ ਕੱਲ ਇੱਥੋਂ ਤੱਕ ਵੀ ਮੈਨੂੰ ਪੁਰਾਣੀ ਕਮੇਟੀ ਜਿਹੜੀ ਅਸੀਂ ਮੌਜੂਦਾਂਗੇ, ਅਸੀਂ ਬ੍ਰਾਹਮਣ ਦੇ ਪ੍ਰਤੀ ਗੱਲ ਕਰ ਰਹੇ ਹਾਂ ਜੀ, ਤਾਂ ਨਵੀਂ ਕਮੇਟੀ ਦੇ ਵਿੱਚ ਜੋ ਮੌਜੂਦਾ ਚੇਅਰਮੈਨ ਜੀ ਸੀਗੇ, ਦੱਸਦੇ ਨੂੰ ਸ਼ਰਮ ਮਹਿਸੂਸ ਹੁੰਦੀ ਹੈ ਵੀ ਮੈਂ ਇਸ ਸਮਾਜ ਦੇ ਵਿੱਚ ਹਾਂ, ਵੀ ਮੈਂ ਸਮਾਜ ਦਾ ਗਰੁੱਪ ਵੀ ਬਣਾਇਆ ਵਾ ਪੰਜਾਬ ਲੈਵਲ ਤੇ, ਆਪਦੇ ਸਮਾਜ ਦੇ ਵਿੱਚ ਵੀ ਕਈ ਵਾਰੀ ਮੰਗ ਕੀਤੀ ਹੈ ਵੀ ਭਾਈ ਤੁਸੀਂ ਸੱਚ ਦਾ ਸਾਥ ਦਿਓ, ਗਲਤ ਦੀ ਪਹਿਚਾਣ ਕਰੋ। ਕੱਲ ਮੈਂ ਜਦੋਂ ਬੇਨਤੀ ਕੀਤੀ ਮੋਹਨ ਲਾਲ ਜੀ ਨੂੰ, ਮੌਜੂਦਾ ਚੇਅਰਮੈਨ ਨੇ, ਪੰਡਤ ਜੀਆਂ ਬਾਰੇ, ਤਾਂ ਉਹ ਮੈਨੂੰ ਇੱਕ ਗੱਲ ਕਹਿੰਦੇ ਨੇ ਵੀ ਜੇ ਤੇ ਇੱਥੇ ਪੰਡਤ ਜੀਆਂ ਦਾ ਵਿਸ਼ੇ ਚੱਲਿਆ ਤੇ ਤੁਸੀਂ ਕੋਈ ਗੱਲ ਛੇੜੀ ਤਾਂ ਇੱਥੇ ਮੰਦਿਰ ਦੇ ਵਿੱਚ ਡਾਂਗਾ ਤੱਕ ਖੜਕਣਗੀਆਂ, ਇੱਥੇ ਕੋਈ ਹੋਵੇ ਪੰਡਤ ਨੂੰ ਤਾਂ ਅਸੀਂ ਕੱਢਣਾ ਹੀ ਕੱਢਣਾ ਹੈਗਾ। ਇਹ ਕੱਲ ਬਿਆਨ ਸੀਗੇ। ਤਾਂ ਮੈਂ ਇਹੀ ਗੱਲ ਕਹਾਂਗਾ ਵੀ ਆਪਾਂ ਸਾਰੇ ਭਰਾਂਗੇ। ਮੈਂ ਇਹਨਾਂ ਨੂੰ ਬਹੁਤ ਆਖਿਆ ਸੀ ਵੀ ਇਹ ਗੱਲ ਜਨਤਕ ਨਾ ਕਰੀਏ, ਪਰ ਗੱਲ ਇਹ ਹੈ ਜੀ, ਇਹ ਜੋ ਧੱਕਾ ਹੈਗਾ ਅੱਜ ਇਸ ਪ੍ਰਵੀਨ ਜੀ ਨਾਲ ਹੈ, ਕੱਲ ਨੂੰ ਕੋਈ ਕਮੇਟੀ ਹੋਰ ਆਉਂਦੀ ਹੈ, ਚਾਰ ਮਹੀਨਿਆਂ ਬਾਅਦ ਪੰਡਤ ਨਵਾਂ ਆ ਜਾਂਦਾ, ਇਹ ਕਮੇਟੀ ਰੱਖਦੀ ਹੈ, ਫਿਰ ਅਸੀਂ ਜਾਂ ਇਧਰੋਂ ਮੰਨ ਲਓ ਹੋਰ ਕਮੇਟੀ ਦੇ ਕੋਈ ਬੰਦਾ ਪ੍ਰਧਾਨ ਬਣ ਜਾਂਦਾ, ਕਿ ਚਾਰ ਮਹੀਨਿਆਂ ਬਾਅਦ ਉਹ ਦੂਸਰੇ ਪੰਡਤ ਦਾ ਭਵਿੱਖ ਖਰਾਬ ਕਰਾਂਗੇ, ਉਹਦਾ ਪਰਿਵਾਰ ਰੋਲ ਦਾਂਗੇ ਅਸੀਂ ਆਪਦੀ ਦੋ ਫਾੜ ਦੇ ਵਿੱਚ। ਤਾਂ ਕਰਕੇ ਬੇਨਤੀ ਕਰਦਾ ਜੀ ਮੈਂ, ਤੁਹਾਡੇ ਮਾਨਯੋਗ ਸਰੋਪੇ ਖੜੇ ਹੋ ਤੁਸੀਂ ਨਾਲ ਸਾਰੇ ਜਣੇ ਤੇ ਪੱਤਰਕਾਰ ਸਾਹਿਬ, ਤੁਹਾਡੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਵੀ ਕਿਸੇ ਦਾ ਪਰਿਵਾਰ ਨਾ ਰੋਲੇਗੇ ਅਸੀਂ ਆਪਦੀ ਦੋ ਫਾੜ ਦੇ ਵਿੱਚ। ਤਾਂ ਕਰਕੇ ਬੇਨਤੀ ਕਰਦਾ ਜੀ ਮੈਂ, ਤੁਹਾਡੇ ਮਾਨਯੋਗ ਸਰੋਪੇ ਖੜੇ ਹੋ ਤੁਸੀਂ ਨਾਲ ਸਾਰੇ ਜਣੇ ਤੇ ਪੱਤਰਕਾਰ ਸਾਹਿਬ, ਤੁਹਾਡੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਵੀ ਕਿਸੇ ਦਾ ਪਰਿਵਾਰ ਨਾ ਰੋਲਿਆ ਜਾਵੇ ਜੀ। ਤਾਂ ਹੀ ਅੱਜ ਤੁਹਾਨੂੰ ਬੁਲਾਇਆ ਗਿਆ ਸੀ ਵੀ ਇਹ ਲੋਕਾਂ ਕੋਲੇ ਜਨਤਕ ਹੋਵੇ ਵੀ ਲੋਕਾਂ ਦਾ ਪੈਸਾ ਲੱਗਿਆ ਇਸ ਮੰਦਿਰ ਦੇ ਵਿੱਚ। ਕਮੇਟੀ ਧੋਬੀਆਂ ਦੀ ਜਿਹੜੀ ਆਪਣੀ ਹੈਗੀ ਆ ਭਾਈਚਾਰੇ ਦੀ ਜੀ, ਅਸੀਂ ਸਿਰਫ ਛੇ ਸੱਤ ਪਰਿਵਾਰ ਹਾਂ ਜੀ ਇੱਥੇ, ਉਹਦੇ ਪਰਿਵਾਰ ਦੇ ਵਿੱਚੋਂ ਬਾਈ ਮੈਂਬਰ ਬਣਿਆ, ਕਿਸੇ ਦੇ ਦੋ ਬੱਚੇ ਆ, ਕਿਸੇ ਦੇ ਤਿੰਨ ਬੱਚੇ ਆ। ਇਹ ਕਲੇਸ਼ ਦਾ ਘਰ ਹੀ ਪ੍ਰਧਾਨਗੀ ਦਾ ਜੜ ਬਣਾਇਆ ਹੋਇਆ ਇੱਥੇ ਜੀ, ਕਿਉਂ ਇੱਥੇ ਹੋਰ ਬੰਦੇ ਐਂਟਰ ਨਹੀਂ ਹੋਣ ਦੇ ਰਹੇ। ਜਿਹੜਾ ਸਾਡਾ ਬਿਰਜ ਲਾਲ ਆ, ਮੈਂ ਉਸ ਨੂੰ ਆਖਿਆ ਸੀ ਇਹ ਕਲੇਸ਼ ਖਤਮ ਹੋ ਜਾਊਗਾ। ਅੱਜ ਇਹ ਵਿਸ਼ਾਲ ਮੰਦਿਰ ਬਣਿਆ ਹੋਇਆ ਰਾਮਪੁਰਾ ਫੂਲ ਦੇ ਵਿੱਚ, ਦੂਰੋਂ ਦੂਰੋਂ ਪਬਲਿਕ ਚੱਲ ਕੇ ਇਸ ਦੋ ਹਜ਼ਾਰ ਤਿੰਨ ਹਜ਼ਾਰ ਬੰਦਾ ਹਰ ਸ਼ਨੀਵਾਰ ਆਉਂਦਾ ਜੀ ਮੰਦਿਰ ਦੇ ਵਿੱਚ। ਇੱਥੇ ਰਾਮਪੁਰਾ ਫੂਲ ਦੇ ਵਿੱਚ ਹਰ ਇੱਕ ਸੰਸਥਾ ਦੇ ਮਨ ਦੇ ਵਿੱਚ ਹੈਗੀ ਆ ਮੰਦਿਰ ਦਾ ਇਕੱਠ ਦੇਖ ਕੇ ਵੀ ਅਸੀਂ ਵੀ ਕਾਲੀ ਮਾਤਾ ਦਾ ਮੰਦਿਰ ਬਣਾਈਏ। ਤਾਂ ਮੈਂ ਕਹਾਂਗਾ ਸਾਰੇ ਸਮਾਜ ਨੂੰ, ਪੰਜਾਬ ਲੈਵਲ ਤੇ ਵੀ ਜਿਹੜਾ ਧੋਬੀ ਸਮਾਜ ਹੈ ਅਤੇ ਸਾਡਾ ਲੋਕਲ ਸਮਾਜ ਹੈ, ਵੀ ਆਪਾਂ ਨੂੰ ਮਹਾਮਾਈ ਕੰਨੀਓਂ ਬਖਸ਼ ਹੋਈ ਵੀ ਹੈ, ਧੋਬੀ ਸਮਾਜ ਦਾ ਨਾਮ ਬਹੁਤ ਉੱਚਾ ਹੋ ਰਿਹਾ ਹੈਗਾ, ਇਸ ਨੂੰ ਨਾ ਰੋਲੀਏ। ਕੱਲ ਨੂੰ ਦੂਜੇ ਬੰਦਿਆਂ ਦੇ ਆਪਣੇ ਕਲੇਸ਼ ਦੇ ਕਾਰਨ ਦੂਜੇ ਬੰਦੇ ਦੀ ਜਾਗਰਤੀ ਪੈਦਾ ਹੁੰਦੀ ਹੈ ਵੀ ਕਾਲੀ ਮਾਤਾ ਮੰਦਿਰ 'ਚ ਇੰਨਾ ਇਕੱਠ ਹੁੰਦਾ ਵੀ ਆਪਾਂ ਵੀ ਕਾਲੀ ਮਾਤਾ ਮੰਦਿਰ ਬਣਾਈਏ, ਇਸ ਮੰਦਿਰ ਦੀ ਬੇਅਦਬੀ ਨਾ ਹੋਵੇ। ਆਪ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ, ਇੱਧਰ ਹੋਈ ਉੱਤਾ ਹੈ ਜੀ, ਇੱਥੇ ਕੁੰਡ ਬਣਿਆ ਹੋਇਆ ਸੀ ਪਹਿਲਾਂ ਜੀ, ਜਦੋਂ ਮੇਰੀ ਪ੍ਰਧਾਨਗੀ ਸੀਗੀ, ਮੇਰੀ ਪ੍ਰਧਾਨਗੀ ਦੇ ਵਿੱਚ ਇੱਥੇ ਕੁੰਡ ਬਣਿਆ ਸੀ, ਪਰ ਇਹ ਰਸ਼ ਬਹੁਤ ਜ਼ਿਆਦਾ ਹੁੰਦਾ ਸ਼ਨੀਵਾਰ ਨੂੰ ਜੀ, ਇੱਕ ਬੰਦਾ ਤੇ ਬੱਚਾ ਉਹਦਾ ਉਹ ਕੁੰਡ ਦੇ ਵਿੱਚ ਗਿਰਨਾ ਸੀ, ਉਸ ਦੇ ਕਾਰਨ ਉਹ ਕੁੰਡ ਮੈਂ ਸ਼ਰਾਬ ਦਾ ਇੱਥੇ ਲੈ ਗਿਆ ਸੀ ਪਿੱਛੇ ਜੀ। ਉਹਦੇ ਉੱਤੇ ਕੁੰਡ ਦੇ ਉੱਤੇ ਆਪਾਂ ਕੈਮਰਾ ਲਗਵਾ ਦਿੱਤਾ ਸੀ ਵੀ ਇੱਥੇ ਕੀ ਸੀਗਾ ਆਪਸੀ ਮਤਭੇਦ, ਵੀ ਅੰਗਰੇਜ਼ੀ ਦੀ ਮੈਂ ਲੈਣੀ ਹੈ, ਉਹ ਮਾਤਾ ਦੀ ਡਰੈਸਾਂ ਚੱਕੀਆਂ ਕੱਪੜੇ ਧੋਣ ਗਏ ਤਾਂ ਉਹਦੇ ਵਿੱਚ ਹੀ ਦੋ ਬੋਤਲਾਂ ਲੁਕੋ ਕੇ ਚਲੀਆਂ ਜਾਂਦੀਆਂ ਡਰੈਸਾਂ ਧੋਣ ਦੇ ਬਹਾਨੇ ਨਾਲ। ਜਦੋਂ ਉਸ ਚੀਜ਼ ਦੀ ਗੱਲ ਆਈ ਤਾਂ ਉਹ ਬੰਦੇ ਭੜਕ ਵੀ ਗਏ।
ਇੱਥੋਂ ਤੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਨੂੰ ਜਿਹੜੀ ਕੱਲ ਇਹਨਾਂ ਨੇ ਧਮਕੀ ਦਿੱਤੀ ਆ ਵੀ ਡਾਂਗਾ ਵੀ ਚੱਲਣਗੀਆਂ, ਤਾਂ ਮੈਨੂੰ ਡਰ ਵੀ ਹੈ ਜੀ ਵੀ ਜੇ ਮੈਂ ਕਿਸੇ ਦੀ ਆਵਾਜ਼ ਬੁਲੰਦ ਕਰਨਾ ਚਾਹੁੰਦਾ ਹੈਗਾ ਤਾਂ ਇੱਥੋਂ ਧਮਕੀਆਂ ਸੁਣਨ ਨੂੰ ਮਿਲਦੀਆਂ ਵੀ ਡਾਂਗਾ ਖੜਕਾ ਕੇ ਅਸੀਂ ਬੰਦੇ ਦੀ ਵੱਢ ਖੋਹ ਕਰਾਂਗੇ। ਤਾਂ ਇਸ ਸ਼ਰਾਬ ਦੇ ਮੁੱਦੇ ਨੂੰ ਵੀ ਮੈਂ ਹੁਣ ਤੁਸੀਂ ਜਨਤਕ ਤਾਂ ਕਰਾ ਲਿਆ ਜੀ ਵੀ ਇਸ ਚੀਜ਼ ਨੂੰ ਮੈਂ ਚਾਹੁੰਦਾ ਸ਼ਰਾਬ ਦੇ ਮੁੱਦੇ ਕਰਕੇ ਇਹ ਮੈਜੋਰਟੀ ਬਣਾਈ ਬੈਠੇ, ਅਸੀਂ ਦੋ ਪਰਿਵਾਰ ਹੈ, ਇਹ ਛੇ ਸੱਤ ਪਰਿਵਾਰ ਹੈ। ਦੂਜੇ ਸਮਾਜ ਨੂੰ, ਬਾਹਰਲੇ ਸਮਾਜ ਤੱਕ ਸਾਡੀ ਗੱਲ ਪਹੁੰਚਣ ਨਹੀਂ ਦਿੰਦੇ, ਗੁੰਮਰਾਹ ਕਰ ਦਿੰਦੇ ਨੇ ਲੋਕਾਂ ਨੂੰ। ਇੱਥੇ ਆਏ ਸੀ, ਜਾਗਰਣ ਹੋਇਆ ਸੀ, ਹਰ ਸਾਲ ਜਾਗਰਣ ਹੁੰਦਾ ਹੈਗਾ ਜੀ। ਹਰ ਸਾਲ ਜਾਗਰਣ ਦੇ ਵਿੱਚ ਇੱਥੇ ਲੋਕਲ ਸਮਾਜ ਸਾਡਾ ਇਕੱਠਾ ਹੁੰਦਾ ਸੀ, ਆਪਣੇ ਸਾਰਾ ਮਹਾਜਨ ਭਾਈਚਾਰਾ, ਹੋਰ ਸੰਸਥਾਵਾਂ ਸਾਰੀਆਂ ਆਉਂਦੀਆਂ ਸੀ। ਪਰ ਜਦੋਂ ਮੇਰੀ ਪ੍ਰਧਾਨਗੀ ਆਈ ਹੈ ਜੀ, ਆਪਾਂ ਉਦੋਂ ਇਹ ਸੋਚਿਆ ਸੀ ਵੀ ਧੋਬੀ ਸਮਾਜ ਦਾ ਪੰਜਾਬ ਲੈਵਲ ਤੋਂ ਪੈਸਾ ਇਕੱਠਾ ਹੋਇਆ ਤਾਂ ਧੋਬੀ ਸਮਾਜ ਨੂੰ ਸਾਰਿਆਂ ਨੂੰ ਦਿਖਾਇਆ ਜਾਵੇ ਵੀ ਆਪਣਾ ਧੋਬੀ ਸਮਾਜ ਕਿੰਨਾ ਨਾਮ ਉੱਚਾ ਕਰ ਰਿਹਾ, ਕਿੱਡਾ ਵਿਸ਼ਾਲ ਮੰਦਿਰ ਬਠਿੰਡਾ ਜ਼ਿਲ੍ਹਾ ਦੇ ਵਿੱਚ ਆਪਾਂ ਬਣਾ ਚੁੱਕੇ ਹਾਂ। ਤਾਂ ਮੈਂ ਧੋਬੀ ਸਮਾਜ ਨੂੰ ਸਾਰਿਆਂ ਦਾ ਸਹਿਯੋਗ ਨਾਲ ਬਾਹਰੋਂ ਧੋਬੀ ਸਮਾਜ ਇੱਥੇ ਇਕੱਠਾ ਕੀਤਾ ਗਿਆ ਸੀਗਾ ਜੀ, ਇਕੱਠਾ ਕਰਕੇ ਉਹਨਾਂ ਨੂੰ ਬੁਲਾਇਆ ਗਿਆ ਸੀ। ਉਹ ਮੇਰੀ ਪ੍ਰਧਾਨਗੀ ਦੇ ਵਿੱਚ ਪਟਿਆਲਿਓਂ, ਸਾਰੇ ਪੰਜਾਬ ਦੇ ਵਿੱਚੋਂ, ਪਟਿਆਲਾ, ਮੁਕਤਸਰ, ਮਲੋਟ ਤੋਂ ਸਾਰੇ ਕਿਤੋਂ ਬੰਦੇ ਇੱਥੇ ਆਏ ਸੀ। ਪਿਛਲੀ ਪ੍ਰਧਾਨਗੀ ਇੱਥੇ ਹੋਈ ਆ, ਸਾਡੇ ਪ੍ਰਧਾਨ ਜੀ ਬਿਰਜ ਲਾਲ ਜੀ ਮੌਜੂਦਾ, ਇਹਨਾਂ ਨੇ ਕੁੰਡ ਦੇ ਉੱਤੋਂ ਕੈਮਰਾ ਵੀ ਲਹਾਤਾ ਜੀ। ਜੇ ਇਹ ਸਹੀ ਨੇ, ਪ੍ਰਧਾਨਗੀ ਸਹੀ ਕਰਦੇ ਨੇ, ਸ਼ਰਾਬ ਦੇ ਕੁੰਡ ਦੇ ਉੱਤੋਂ ਕੈਮਰਾ ਕਿਉਂ ਲਾਇਆ ਜੀ? ਠੀਕ ਹੈ ਜੀ। ਦੂਸਰੀ ਗੱਲ, ਇਹਨਾਂ ਨੇ ਕੈਮਰਾ ਜਿੱਥੇ ਜਿੱਥੇ ਚੋਰੀ ਹੁੰਦੀ ਉੱਥੋਂ ਕੈਮਰੇ ਲੈ ਚੁੱਕੇ ਆ ਜੀ। ਕਿਉਂ? ਜੇ ਅਸੀਂ ਬੋਲਦੇ ਆ, ਸਾਡੇ ਆਹ ਖੜੇ ਆ ਮੋਬਾਈਲ, ਤੁਸੀਂ ਚੈੱਕ ਕਰ ਸਕਦੇ ਹੋ, ਕਿਸੇ ਦੇ ਮੋਬਾਈਲ ਦੇ ਉੱਤੇ ਕੈਮਰਾ ਨਹੀਂ ਚੱਲਦਾ। ਮੇਰੀ ਪ੍ਰਧਾਨਗੀ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਸੀ ਜਿਹਦੇ ਮੋਬਾਈਲ ਤੇ ਕੈਮਰਾ ਚੱਲਦਾ ਨਹੀਂ ਸੀ। ਸਭ ਦੇ ਕੈਮਰੇ ਚੱਲਦੇ ਸੀ, ਸਭ ਨੂੰ ਅਧਿਕਾਰ ਸੀ, ਪੰਡਤ ਜੀਆਂ ਨੂੰ, ਪੰਡਤਾਣੀ ਜੀਆਂ ਨੂੰ, ਸਭ ਨੂੰ ਅਧਿਕਾਰ ਸੀਗਾ ਵੀ ਤੁਸੀਂ ਸਾਰੀ ਬਰਾਦਰੀ ਨਾਲ ਵਰਤੋ ਜੀ, ਇਸ ਸਮਾਜ ਦੇ ਵਿੱਚ ਆਪਾਂ ਵਰਤੋ। ਕੱਲ ਨੂੰ ਮੇਰੀ ਪ੍ਰਧਾਨਗੀ ਹੈ, ਕਿਸੇ ਹੋਰ ਨੇ ਆਉਣਾ, ਉਹਦੀ ਪ੍ਰਧਾਨਗੀ ਹੈ, ਤੁਹਾਡਾ ਪ੍ਰੇਮ ਭਾਵ ਸਭ ਨਾਲ ਹੋਣਾ ਚਾਹੀਦਾ। ਪਰ ਬਿਰਜ ਲਾਲ ਦੀਆਂ ਦੀ ਪ੍ਰਧਾਨਗੀ ਦੇ ਵਿੱਚ ਇਹ ਗੱਲ ਕਿਉਂ ਹੁੰਦੀ ਹੈ ਵੀ ਜੇ ਬੀਜੇ ਦੀ ਇੱਥੇ ਫੈਮਿਲੀ ਆਉਂਦੀ ਹੈ ਤਾਂ ਇਹ ਮੰਦਿਰ 'ਚ ਆਉਣੀ ਨਹੀਂ ਚਾਹੀਦੀ? ਤੁਸੀਂ ਸਾਡੇ ਪਰਿਵਾਰ ਨਾਲ ਵਰਤੋਗੇ, ਦੂਜੇ ਪਰਿਵਾਰ ਨਾਲ, ਕਮੇਟੀ ਵਾਲਿਆਂ ਨਾਲ ਨਹੀਂ ਵਰਤੋਗੇ ਜੀ। ਇਹ ਕਿੱਥੋਂ ਦਾ ਰੂਲ ਹੋਇਆ ਜੀ? ਤਾਂ ਕਰਕੇ ਇਹਨਾਂ ਨੂੰ ਜਿਹੜੀ ਬੇਨਤੀ ਕਰਦੇ ਆ ਵੀ ਇਹਨਾਂ ਨਾਲ ਧੱਕਾ ਨਾ ਹੋਵੇ ਪਰਿਵਾਰ ਨਾਲ। ਕੋਈ ਪਰਿਵਾਰ ਐਵੇਂ ਰੁਲਦਾ ਹੈਗਾ, ਛੋਟੇ ਛੋਟੇ ਬੱਚੇ ਆ, ਕਿੱਥੇ ਜਾਣਗੇ? ਦਸਵੀਂ ਦੀ ਕਲਾਸ ਆ ਅੱਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਮਾਤਾ ਦੀ।
ਜੇ ਤੁਹਾਡੀ ਗੱਲ ਨਹੀਂ ਮੰਨੀ ਜਾਂਦੀ ਤਾਂ ਤੁਹਾਡਾ ਅਗਲਾ ਕਦਮ?
ਅਗਲਾ ਕਦਮ ਇਹ ਹੈ ਜੀ, ਫਰਜ਼ ਸਮਾਜ ਨੂੰ ਜਾਗਰੂਕਤੀ ਕਰਾਂਗੇ ਜੀ। ਮੈਂ ਇਹ ਤੋਂ ਢਾਈ ਸਾਲ ਪਹਿਲਾਂ ਵੀ ਕੁਝ ਬੰਦੇ ਮੇਰੇ ਐਂਟੀ ਵੀ ਹੋਏ ਸੀ ਇਸ ਗੱਲ ਦੇ ਵਿੱਚ। ਮੈਂ ਉਦੋਂ ਵੀ ਸਾਰੇ ਸਨਾਤਨੀਆਂ ਨੂੰ ਇੱਕ ਅਪੀਲ ਪਾਈ ਸੀ, ਇੱਥੇ ਲਿਖ ਕੇ ਬਾਹਰ ਮੰਦਿਰ ਦੇ ਬਾਹਰ ਫਲੈਕਸ ਲਾਈ ਸੀ, ਉਹ ਮੈਂ ਤੁਹਾਨੂੰ ਦੇ ਵੀ ਦਿੰਨਾ ਹੈਗਾ, ਤੁਹਾਡੇ WhatsApp ਤੇ ਵੀ ਪਾ ਦਿੰਨਾ ਹੈਗਾ। ਮੈਂ ਉਦੋਂ ਵੀ ਲਿਖਿਆ ਸੀ ਵੀ ਇਹ ਕਾਲੀ ਮਾਤਾ ਮੰਦਿਰ ਇਕੱਲੇ ਧੋਬੀ ਸਮਾਜ ਦਾ ਮੰਦਿਰ ਨਹੀਂ ਹੈ, ਇਸ ਦੇ ਵਿੱਚ ਚਾਲੀ ਪੰਤਾਲੀ ਲੱਖ ਰੁਪਈਆ ਰਾਮਪੁਰਾ ਫੂਲ ਦੇ ਵਿੱਚੋਂ ਵੀ ਇਕੱਠਾ ਹੋਇਆ, ਜੋ ਅਸੀਂ ਹਰ ਮਾਘੀ ਦੇ ਉੱਤੇ ਫੰਡ ਇਕੱਠਾ ਕਰਦੇ ਹਾਂ। ਹਰ ਸਾਲਾਨਾ ਜਾਗਰਣ ਆਪਣਾ ਸੱਤ ਨਵੰਬਰ ਨੂੰ ਜਾਗਰਣ ਹੁੰਦਾ ਹੈ, ਹਰ ਜਾਗਰਣ ਦੇ ਉੱਤੇ ਦੋ ਤੋਂ ਢਾਈ ਲੱਖ ਰੁਪਈਆ ਅਸੀਂ ਹਰ ਜਾਗਰਣ ਤੇ ਸਮਾਜ ਦਾ ਨਿਊ ਮਾਰਕੀਟ ਸਾਰੇ ਬਾਜ਼ਾਰਾਂ ਦੇ ਵਿੱਚੋਂ ਇਕੱਠਾ ਕਰਦੇ ਹਾਂ। ਇਹ ਮੰਦਿਰ ਸਭ ਦਾ ਸਰਬ ਸਾਂਝਾ ਮੰਦਿਰ ਹੈ। ਜੇ ਇਹ ਨਹੀਂ ਮੰਨਦੇ ਇਸ ਗੱਲ ਨੂੰ ਉੱਤੇ ਜੀ, ਤਾਂ ਆਪਾਂ ਕਹਿੰਦੇ ਆ ਵੀ ਇੱਥੇ ਤੁਹਾਡੇ ਭਾਈਚਾਰੇ ਨੂੰ, ਸਾਰੇ ਭਾਈਚਾਰੇ ਨੂੰ, ਜੋ ਸਨਾਤਨੀ ਹੈ ਉਸ ਨੂੰ ਇਸ ਮੰਦਿਰ ਦੇ ਨਾਲ ਜੁੜਨ ਦਾ ਅਧਿਕਾਰ ਹੈ। ਇਹ ਮੰਦਿਰ ਧੋਬੀ ਸਮਾਜ ਦਾ ਮੰਦਿਰ ਨਹੀਂ ਹੈ, ਇਹ ਸਭ ਦਾ ਸਰਬ ਸਾਂਝਾ ਮੰਦਿਰ ਹੈ। ਜਾਤੀਵਾਦ ਦੇ ਵਿੱਚ ਇਸ ਮੰਦਿਰ ਨੂੰ ਨਾ ਲਿਆਂਦਾ ਜਾਵੇ।
ਜੇ ਤੁਸੀਂ ਚੱਲ ਰਹੇ ਹੋ ਤਾਂ ਪਿਆਰ ਨਾਲ ਚੱਲੋ। ਸਭ ਨੂੰ ਪਤਾ ਵੀ ਧੋਬੀਆਂ ਦੀ ਇਹ ਜਗ੍ਹਾ ਸੀਗੀ, ਪਰ ਆਪਾਂ ਇੰਨੇ ਕੁ ਹਾਵੀ ਵੀ ਨਾ ਹੋਈਏ, ਆਪਾਂ ਇੰਨੇ ਕੁ ਵੀ ਕਿਸੇ ਨੂੰ ਟੌਰਚਰ ਨਾ ਕਰੀਏ ਵੀ ਬੰਦਾ ਹੀ ਇੱਥੋਂ ਰਾਤ ਨੂੰ ਉਹਨੂੰ ਰੋਟੀ ਖਾਣੀ ਔਖੀ ਹੋਈ ਵੀ ਆ, ਪਰਿਵਾਰ ਵਿਚਾਰਾ ਚੀਕਾਂ ਮਾਰਦਾ, ਨਾ ਉਹ ਤੋਂ ਰੋਟੀ ਦਿਨੇ ਖਾਧੀ ਜਾਂਦੀ ਹੈ ਨਾ ਰਾਤ ਖਾਧੀ ਜਾਂਦੀ ਹੈ। ਆਪਾਂ ਇੰਨਾ ਟੌਰਚਰ ਕਿਉਂ ਕਰਨ ਲੱਗੇ ਵੀ ਆਪਣੀ ਮੋਨੋਪੋਲੀ ਹੈ? ਸਿਰਫ ਇੱਕ ਧੋਬੀ ਪਰਿਵਾਰ ਦੀ ਮੋਨੋਪੋਲੀ ਕਰਕੇ ਹੀ ਆਪਾਂ ਜ਼ੁਲਮ ਢਾ ਰਹੇ ਹਾਂ ਅਗਲਿਆਂ ਦੇ ਉੱਤੇ। ਜੇ ਇਹ ਸਰਬ ਸਾਂਝਾ ਮੰਦਿਰ ਹੈ, ਸਰਬ ਸਾਂਝਾ ਮੰਦਿਰ ਬਣ ਜੇ, ਚਾਰ ਬੰਦੇ ਚ ਮਹਾਜਨ ਭਾਈਚਾਰਾ ਜੁੜਦਾ ਹੈ, ਦੋ ਚਾਰ ਸਿੱਖ ਪਰਿਵਾਰ ਜੁੜਦੇ ਆ, ਹੋਰ ਜੁੜਦੇ ਆ, ਜੋ ਸਰਬਸੰਮਤੀ ਨਾਲ ਸੇਵਾ ਕਰਦੇ ਆ, ਉਹਨਾਂ ਨੂੰ ਨਾਲ ਜੋੜਨ ਦਾ ਅਧਿਕਾਰ ਹੈਗਾ। ਜੇ ਸਾਡਾ ਸਮਾਜ ਬਾਹਰੋਂ ਨਿਕਲ ਕੇ ਆਉਂਦਾ, ਮੈਂ ਅਪੀਲ ਕੀਤੀ ਵੀ ਭਾਈ ਬਾਹਰੋਂ ਸਮਾਜ ਦੇ ਵਿੱਚੋਂ ਪਟਿਆਲੇ ਤੋਂ ਸਾਡੇ ਜਗਦੀਸ਼ ਰਜੋਰੀਆ ਜੀ ਪੰਜਾਬ ਲੈਵਲ ਦੇ ਪ੍ਰਧਾਨ ਆ ਪਟਿਆਲੇ ਦੇ ਵਿੱਚੋਂ, ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਪੰਜਾਬ ਲੈਵਲ ਤੋਂ ਅਸੀਂ ਜੋੜਨਾ ਚਾਹੁੰਦੇ ਆ ਜੀ। ਇਹੀ ਬਿਰਜ ਲਾਲ ਪ੍ਰਧਾਨ ਜੀ, ਰਾਜਕੁਮਾਰ ਕਟੇਸਰੀਆ ਜੀ ਮੁਕਤਸਰ ਤੋਂ ਆ, ਮੈਂ ਉਹਨਾਂ ਨੂੰ ਜੋੜਨਾ ਚਾਹੁੰਦਾ ਸੀ। ਇਹੀ ਮੰਨ ਲਓ ਆਪਣੇ ਕੀ ਨਾਮ ਆ ਅਸ਼ੋਕ ਪ੍ਰਧਾਨ ਜੀ ਆ ਬਠਿੰਡੇ ਤੋਂ, ਮੈਂ ਉਹਨਾਂ ਨੂੰ ਇੱਥੇ ਜੋੜਨਾ ਚਾਹੁੰਦਾ ਸੀ ਵੀ ਪੰਜਾਬ ਲੈਵਲ ਤੋਂ ਜੇ ਫੰਡ ਇਕੱਠਾ ਹੋਇਆ ਤਾਂ ਪੰਜਾਬ ਲੈਵਲ ਤੋਂ ਇੱਕ ਕਮੇਟੀ ਬਣਾਈ ਜਾਵੇ ਜੋ ਧੋਬੀ ਸਮਾਜ ਰਾਮਪੁਰਾ ਫੂਲ ਨੂੰ ਚਲਾਵੇ, ਵੀ ਇੱਥੇ ਜੋ ਕਲੇਸ਼ ਹੁੰਦਾ ਤਾਂ ਆਪਾਂ ਧੋਬੀ ਸਮਾਜ ਹੀ ਇਕੱਠਾ ਕਰੀਏ, ਤਾਂ ਆਪਾਂ ਬਾਹਰੋਂ ਬੰਦੇ ਨਾ ਬੁਲਾਈਏ, ਵੀ ਆਪਣੀ ਗੱਲ ਢੱਕੀ ਰਵੇ, ਜਨਤਕ ਨਾ ਹੋਵੇ। ਪਰ ਇਹ ਬਾਹਰੋਂ ਵੀ ਨਹੀਂ ਸਾਡਾ ਧੋਬੀ ਸਮਾਜ ਆਣ ਦੇ ਰਹੇ, ਇਹ ਇੱਥੋਂ ਵੀ ਨਹੀਂ ਬੰਦੇ ਲੈਣ ਦੇ ਰਹੇ। ਕਾਰਨ ਕੀ ਹੈ? ਅਸੀਂ ਦੋ ਪਰਿਵਾਰ ਰਹਿ ਜਾਣੇ, ਤਿੰਨ ਪਰਿਵਾਰ, ਇਹ ਪੰਜ ਸੱਤ ਪਰਿਵਾਰ ਹੈ ਜੀ। ਤਾਂ ਕਰਕੇ ਇਹਨਾਂ ਦੀ ਮੋਨੋਪੋਲੀ ਆ। ਬਸ ਇਹ ਮੋਨੋਪੋਲੀ ਦੇ ਸਿਰ ਦੇ ਉੱਤੇ ਸਾਨੂੰ ਦਬਾਇਆ ਜਾ ਰਿਹਾ। ਨਾਲ ਜਿਹੜਾ ਬੰਦਾ ਸਾਡੇ ਨਾਲ ਖੜਾ ਹੈਗਾ, ਕੋਈ ਪੰਡਤ ਆ ਹੋਰ ਹੈ, ਉਹਨੂੰ ਦਬਾਇਆ ਜਾ ਰਿਹਾ ਵੀ ਤੁਹਾਨੂੰ ਇਹਨਾਂ ਨੂੰ ਤਾਂ ਕੱਢਾਂਗੇ ਕੱਢਾਂਗੇ, ਅੱਜ ਇਹ ਪੰਡਤ ਨੂੰ ਕੱਢਦੇ ਆ, ਕੱਲ ਨੂੰ ਸਾਨੂੰ ਦੋ ਪਰਿਵਾਰਾਂ ਨੂੰ ਕੱਢ ਦੇਣਗੇ, ਜੋ ਇੰਨੇ ਧੱਕੇਸ਼ਾਹੀ ਕਰ ਰਹੇ ਇਹ। ਵੀ ਇਕੱਤੀ ਤਰੀਕ ਨੂੰ ਇਸ ਦਾ ਮਤਾ ਪਾ ਚੁੱਕੇ ਜੀ, ਪੰਡਤ ਇੱਥੋਂ ਜਾਊਗਾ ਜਾਊਗਾ। ਬਿਰਜ ਲਾਲ ਨੇ ਕਹਿ ਚੁੱਕੇ ਆ ਜੀ, ਮੋਹਨ ਨੇ ਕਹਿ ਚੁੱਕਿਆ ਵੀ ਜੇ ਨਹੀਂ ਪੰਡਤ ਗਿਆ ਤਾਂ ਇੱਥੇ ਡਾਂਗਾ ਖੜਕਾਵਾਂਗੇ। ਫਿਰ ਤਾਂ ਇਹ ਤੁਹਾਡਾ ਦੱਸੋ ਹੁਣ, ਤੁਸੀਂ ਸਾਰੇ ਸੂਝਵਾਨ ਇੱਥੇ ਖੜੇ ਹੋ, ਵੀ ਸੰਸਥਾ ਦੇ ਵਿੱਚ ਡਾਂਗਾ ਚਲਾਉਣ ਦੀਆਂ ਗੱਲਾਂ ਹੋਣ, ਕੀ ਇਹ ਸੰਸਥਾ ਵਾਲਾ ਕੰਮ ਹੈ?
ਤੁਸੀਂ ਇਹ ਕਹੋ, ਧਾਰਮਿਕ ਸੰਸਥਾਵਾਂ ਜਿਹੜੀਆਂ ਆਪਣੀਆਂ।